ਹਾਂਜੀ, ਕਿਵੇਂ ਹੋ ਸਾਰੇ ਦੋਸਤੋ? ਆਹ ਜਿਹੜੀ ਲੋਕੇਸ਼ਨ ਹੈਗੀ, ਇਹ ਹੈਗੀ ਹੈ ਜੈਤੋ ਤੋਂ ਕੋਟਕਪੂਰਾ ਰੋਡ, ਕੋਟਕਪੂਰੇ ਦੇ ਨੇੜੇ ਜਿਹੜੀ ਨਹਿਰ ਪੈ ਜਾਂਦੀ ਹੈ। ਤਾਂ ਵੀਡੀਓ ਨੂੰ ਸਾਰਿਆਂ ਤੱਕ ਸ਼ੇਅਰ ਕਰ ਦਿਓ, ਕਿਉਂਕਿ ਇੱਥੇ ਰੋਜ਼ ਬਹੁਤ ਹੈ ਤੇ ਇੱਥੇ ਐਕਸੀਡੈਂਟ ਹੁੰਦੇ ਆ ਕਈ ਵਾਰੀ ਤੇ ਲੋਕਾਂ ਦਾ ਨੁਕਸਾਨ ਹੁੰਦਾ। ਜਿਹੜੇ ਲੋਕ ਬਾਹਰੋਂ ਆਉਂਦੇ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਵੀ ਇਹ ਕਿਹੜੇ, ਇੱਥੇ ਕਈ ਵਾਰੀ ਬਹੁਤ ਸਾਰੇ ਐਕਸੀਡੈਂਟ ਹੋਏ ਆ ਤੇ ਲੋਕਾਂ ਦੀਆਂ ਜਾਨਾਂ। ਇੱਥੇ ਲੋਕ ਸਪੀਡ ਤੇ ਲੰਘਦੇ ਆ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਹੁੰਦਾ, ਆਪਦੇ ਨਾਰਮਲ ਰੂਟੀਨ ਦੇ ਵਿੱਚ ਜਿਵੇਂ ਆਉਂਦੇ ਆ ਹਨਾ, ਉਵੇਂ ਹੀ ਆਉਂਦੇ ਹੈਗੇ ਆ। ਤੇ ਇੱਥੇ ਜੰਗਲ ਬਣਿਆ ਹੋਇਆ ਕਾਫੀ, ਔਰ ਇੱਕਦਮ ਕਈ ਵਾਰੀ ਪਿਛਲੇ ਦਿਨਾਂ ਦੇ ਵਿੱਚ ਇੱਥੇ ਐਕਸੀਡੈਂਟ ਹੋਇਆ। ਤੇ ਇਧਰਲੇ ਪਾਸੇ ਆ ਚਾਹ ਵਾਲਾ ਬਾਬਾ ਵੀ ਹੁੰਦਾ, ਇਹਦੇ ਨਾਲ ਵੀ ਗੱਲਬਾਤ ਕਰਾ ਦਿੰਦੇ ਆ ਥੋੜੀ। ਆ ਬਈ, ਇੱਥੇ ਰੋਜ਼ ਹੈਗੇ ਆ?
ਹਾਂ।
ਤੇ ਕਿੰਨਾ ਕੁ ਨੁਕਸਾਨ ਕਰ ਦਿੰਦੇ ਆ ਲੋਕਾਂ ਦਾ?
ਲੋਕਾਂ ਨੂੰ ਰੋਜ਼ ਬਹੁਤ ਨੁਕਸਾਨ ਕਰਦੇ ਆ, ਐਕਸੀਡੈਂਟ ਬਹੁਤ ਕਰਾਉਂਦੇ ਆ।
ਹਾਂਜੀ, ਇਹ ਇੱਕ ਸੁਨੇਹਾ ਲਾਇਓ ਵੀ ਜਿਹੜੇ ਲੋਕ ਲੰਘਦੇ ਆ, ਉਹਨਾਂ ਨੂੰ ਪਤਾ ਨਹੀਂ ਹੁੰਦਾ ਹਨਾ।
ਇਹ ਸਪੀਡ ਤੇ ਆਉਂਦਾ ਬਹੁਤ ਜ਼ਿਆਦਾ। ਪਰਸੋਂ ਚੌਥੇ ਕੁ ਨਾ ਇੱਕ ਜਵਾਕ ਵਿਚਾਰਾ, ਜਵਾਕ ਦੀ ਕੁੜੀ ਸੀ ਐਡੀ ਸਾਰੀ। ਹਾਂਜੀ। ਆਹ 5-6 ਦਿਨ ਹੋ ਗਏ ਉਹ ਕੋਠੇ ਕੋਲੇ। ਹਾਂਜੀ। ਰੋਜ਼ ਆਇਆ ਉਧਰੋਂ ਭੱਜਿਆ ਭੱਜਿਆ। ਹਾਂਜੀ। ਤੇ ਮੈਂ ਇੱਥੇ ਸੀ, ਫੜਕਾ ਬਹੁਤ ਮੋਟਰਸਾਈਕਲ ਦਾ ਸੁਣਿਆ ਤੇ ਉਹਦੇ ਸਿਰ 'ਚ ਸੱਟ। ਜੀ। ਉਹ ਭੱਜ ਕੇ ਦੋ ਬੰਦੇ ਆਏ ਮੇਰੇ ਕੋਲ, ਗਲਾਸ ਪਾਣੀ ਦਾ ਲੱਗਿਆ, ਉਹਨੂੰ ਥੜੀ ਤੇ ਪਾਇਆ। ਜੀ। ਥੜੀ ਤੇ ਪਾਇਆ ਤੇ ਉਹਨੂੰ ਫਿਰ ਘਰਦਿਆਂ ਨੂੰ ਫੋਨ ਕੀਤਾ, ਉਹਦੇ ਘਰ ਦੇ ਕਾਰ ਲੈ ਕੇ ਆਏ। ਹਾਂ। ਉਹਦੇ ਘਰ ਦੇ ਫਿਰ ਕੋਟ ਲੈ ਗਏ। ਹਾਂਜੀ। ਕੋਟੋਂ ਫਿਰ ਜਵਾਬ ਦੇ ਦਿੱਤਾ।
ਬਿਲਕੁਲ ਜੀ, ਉਹ ਆਪਣਾ ਮਤਲਬ ਚਾਚਾ ਜੀ ਸੀਗੇ, ਉਹਨਾਂ ਦਾ ਐਕਸੀਡੈਂਟ, ਤਾਂ ਕਰਕੇ ਮੈਂ ਵੀਡੀਓ ਬਣਾਉਣ ਲੱਗਿਆ ਤਾਂ ਕਿ ਲੋਕਾਂ ਦੇ ਵਿੱਚ ਜਾਗਰਤੀ ਆਵੇ ਵੀ ਜਿਹੜਾ ਵੀ ਇਸ ਏਰੀਏ ਦੇ ਵਿੱਚ ਆ ਕੇ ਖੜਦਾ ਹਨਾ।
ਹਾਂ, ਵੀ ਵੇਖ ਕੇ ਟੱਪੇ।
ਹਾਂ, ਨੁਕਸਾਨ ਨਾ ਕਿਸੇ ਦਾ ਹੋਵੇ, ਕਿਉਂਕਿ ਇੱਥੇ ਲੋਕਾਂ ਨੂੰ ਪਤਾ ਨਹੀਂ ਲੱਗਦਾ, ਹਰ ਰੋਜ਼ ਲੰਘਦੇ ਆ ਨਾ।
ਚਾਚਾ ਜੀ ਤੁਹਾਡੇ ਸੀ? ਜੀ। ਆਹ ਮੋਟਰਸਾਈਕਲ ਇੱਥੇ ਮੇਰੇ ਕੋਲੇ ਖਿਲਾਰ ਕੇ ਗਏ ਆ, ਫਿਰ ਉਹ ਬਠਿੰਡੇ ਲੈ ਗਏ।
ਹਾਂਜੀ, ਹਾਂਜੀ, ਬਠਿੰਡੇ।
ਠੀਕ ਹੈ ਹੁਣ?
ਜੀ। ਤੇ ਤੁਸੀਂ ਜ਼ਰੂਰ, ਕਿਉਂਕਿ ਤੁਸੀਂ ਹਰ ਰੋਜ਼ ਦੇਖਦੇ ਆ, ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਇੱਥੇ ਕਿੰਨਾ ਕੁ ਨੁਕਸਾਨ ਹੁੰਦਾ।
2-3 ਮਹੀਨੇ ਹੋ ਗਏ ਮਾਂ ਪੁੱਤ ਤੁਰੇ ਜਾਣ। ਜੀ। ਤੇ ਰੋਜ਼ ਇਧਰੋਂ ਆਇਆ ਇੰਨੀ ਸਪੀਡ ਤੇ। ਹਾਂ। ਉਹ ਸਕੂਟਰੀ ਸੀ ਐਕਟਿਵਾ, ਉਹਦੇ ਵਿੱਚ ਵੱਜਿਆ, ਉਹਨਾਂ ਦੇ ਝਰੀਟਾਂ ਬਹੁਤ ਆਈਆਂ। ਹਾਂ। ਉਹਨਾਂ ਨੇ ਪਤਾ ਨਹੀਂ ਕਿੱਥੇ ਜਾਣਾ, ਉਹ ਵਾਪਸੀ ਘਰ ਨੂੰ
ਮੁੜ ਗਏ। ਯਾਨੀ ਕਿ ਇਹ ਦੁਬਾਰਾ ਦੱਸ ਦਿਓ ਵੀ ਰੋਡ ਕਿਹੜੀ ਹੈ ਇਹ? ਜੈਤੋ ਤੋਂ ਕੋਟਕਪੂਰਾ ਰੋਡ ਹੈ।
ਹਰੀ ਨੂੰ ਆ ਢੈਪੀ ਵਾਲੀ ਨਹਿਰ।
ਇਹ ਢੈਪੀ ਵਾਲੀ ਨਹਿਰ ਵੱਜਦੀ ਹੈ, ਠੀਕ ਹੈ। ਆਹ ਜਿਹੜੀ ਨਹਿਰ ਹੈ, ਲੋਕੇਸ਼ਨ ਹੈ ਜਿਹੜੀ, ਇਹ ਢੈਪੀ ਵਾਲੀ ਨਹਿਰ ਹੈ। ਤੇ ਇੱਥੇ ਲੋਕਾਂ ਦੇ ਬਹੁਤ ਜਿਹੜੇ ਨੁਕਸਾਨ ਹੋ ਜਾਂਦੇ ਆ ਹਨਾ, ਢੈਪੀ ਵਾਲੀ ਨਹਿਰ ਕਹਿੰਦੇ ਆ ਇਹਨੂੰ। ਇਸ ਕਰਕੇ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਇਸ ਜਗ੍ਹਾ ਦੇ ਉੱਤੇ, ਸੱਟ ਲੱਗ ਜਾਂਦੀ ਹੈ ਕਿਸੇ ਦੇ ਵੀ। ਢੈਪੀ ਵਾਲੀ ਨਹਿਰ ਲੋਕੇਸ਼ਨ ਜੈਤੋ ਤੋਂ ਕੋਟਕਪੂਰਾ ਰੋਡ ਦੇ ਉੱਤੇ ਹੈਗੀ ਹੈ। ਤੇ ਇੱਕ ਸੁਨੇਹਾ ਸਾਰਿਆਂ ਵਾਸਤੇ ਵੀ ਇੱਥੋਂ ਜਿਹਨੇ ਵੀ ਲੰਘਣਾ ਵੀ ਆਪਦਾ ਧਿਆਨ ਨਾਲ ਲੰਘਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਵੀ ਕਿਸੇ ਵੀ ਮੋਟਰਸਾਈਕਲ, ਬਾਈਕ ਵਾਲੇ ਦਾ ਨੁਕਸਾਨ ਨਾ ਹੋਵੇ। ਇਹ ਜਾ ਰਹੇ ਆ ਲੋਕ, ਠੀਕ ਹੈ। ਤਾਂ ਇਹ ਲੋਕੇਸ਼ਨ ਹੈਗੀ, ਇਹਦੇ ਅੱਗੇ ਪਿੱਛੇ ਜਿਹੜਾ ਹੈਗਾ 200-300 ਮੀਟਰ ਤੱਕ, ਜਾਣੀ ਮੰਨ ਲਓ ਤੁਸੀਂ ਕੋਟਕਪੂਰੇ ਤੋਂ ਉਧਰਲੀ ਸਾਈਡ ਤੋਂ ਆਉਣੇ ਆ, ਕੋਟਕਪੂਰੇ ਵਾਲੀ ਸਾਈਡ ਤੋਂ ਜੈਤੋ ਨੂੰ, ਤਾਂ 200-300 ਮੀਟਰ ਉਧਰਲੇ ਪਾਸਿਓਂ ਤੇ ਇੱਧਰਲੇ ਪਾਸੇ ਇੱਥੇ ਇੱਕ ਮੌਂਕੀ ਬਹੁਤ ਹੈਗੇ। ਮੌਂਕੀ ਤਾਂ ਚਲੋ ਰੋਡ ਦੇ ਉੱਤੇ ਜ਼ਿਆਦਾ ਨਹੀਂ ਆਉਂਦੇ, ਕੋਈ ਨੁਕਸਾਨ ਨਹੀਂ ਕਰਦੇ, ਪਰ ਰੋਜ਼ ਜਿਹੜੇ ਹੈਗੇ ਆ ਉਹ ਜ਼ਰੂਰ ਨੁਕਸਾਨ ਕਰਦੇ ਆ ਇਸ ਨਹਿਰ ਦੇ ਨੇੜੇ ਤੇੜੇ।
ਸੋ ਜਿਹਨੇ ਵੀ ਆਉਣਾ ਹੈ ਇਸ ਏਰੀਏ ਦੇ ਵਿੱਚ, ਧਿਆਨ ਨਾਲ ਆਵੇ। ਇੱਥੋਂ ਦੀ ਜਿਹੜੇ ਵੀ ਦੋਸਤ ਨੇ ਪੰਜਾਬ ਦੇ, ਕੋਈ ਵੀ ਜਿਹੜੇ ਲੋਕ ਲੰਘਦੇ ਆ ਇੱਥੋਂ ਦੀ ਜਾਂ ਬਾਹਰ ਦੇ ਲੰਘਦੇ ਆ, ਉਹ ਆਪਦਾ ਪੂਰਾ ਧਿਆਨ ਨਾਲ ਲੰਘਣ, ਕਿਉਂਕਿ ਆਹ ਜੈਤੋ ਵਾਲੀ ਸਾਈਡ ਆ। ਇਧਰੋਂ ਜਿਹੜੇ ਵੀ ਲੋਕ ਆਉਂਦੇ ਆ ਤਾਂ ਇੱਥੇ ਆ ਜੰਗਲ ਵੇਖ ਲਓ, ਸਾਰਾ ਜੰਗਲ, ਇਧਰਲੇ ਪਾਸੇ ਘੱਟ ਆ, ਇਧਰਲੇ ਪਾਸੇ ਕਾਫੀ ਜੰਗਲ ਬਣਿਆ ਹੋਇਆ। ਤੇ ਜੰਗਲ ਵਾਂਗੂ ਲੱਗਦਾ ਏਰੀਆ ਔਰ ਪਤਾ ਨਹੀਂ ਲੱਗਦਾ ਲੋਕਾਂ ਨੂੰ, ਹਨਾ, ਲੋਕੇਸ਼ਨ ਦਾ ਪਤਾ ਨਹੀਂ ਹੁੰਦਾ ਤੇ ਨੁਕਸਾਨ ਹੋ ਜਾਂਦਾ। ਤੇ ਤੁਹਾਨੂੰ ਅੱਗੇ ਜਾ ਕੇ ਦਿਖਾ ਦਿੰਦੇ ਵੀ ਇਹ ਲੋਕੇਸ਼ਨ ਹੈ ਕਿਹੜੀ ਇੱਕ ਵਾਰੀ ਫੇਰ, ਤਾਂ ਕਿ ਕਿਸੇ ਦਾ ਨੁਕਸਾਨ ਜ਼ਿਆਦਾ ਨਾ ਹੋਵੇ, ਲੋਕੀ ਬਚੇ ਰਹਿਣ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਿਲਕੁਲ ਨਹਿਰ ਦੇ ਉੱਪਰ ਹੈਗੇ ਆਪਾਂ ਇਸ ਟਾਈਮ ਤੇ, ਇੱਥੇ ਪੁਲ ਵੀ ਬਣਿਆ ਹੋਇਆ ਤੇ।